ਜ਼ਿਆਦੇ ਅਸੀਂ ਦੁਖੀ ਹੋਏ ਫਿਰਦੇ ਹਾਂ। ਅੱਜ ਅਸੀਂ ਆਉਂਦੇ ਹਾਂ, ਆਉਂਦੇ ਮੁੜ ਜਾਂਦੇ ਹਾਂ। ਅੱਜ ਸਾਡੇ ਭਰਾ ਦਾ ਸਾਨੂੰ ਮੂੰਹ ਵੀ ਨਹੀਂ ਦਿਸਦਾ, ਪਤਾ ਨਹੀਂ ਕਿੱਥੇ ਵਲੇਟਾ ਵਲੇਟ ਕੇ ਰੱਖਿਆ ਪਿਆ।
ਬਸ ਸਾਡਾ ਫੈਸਲਾ ਇਹ ਆ, ਇਹਨਾਂ ਦੀਆਂ ਵਰਦੀਆਂ ਲੈਣੀਆਂ ਚਾਹੀਦੀਆਂ।
ਪਰ ਤਾਂ ਹੀ ਨਹੀਂ ਇਹ ਪਰਚੇ ਪਾ ਰਹੇ। ਕਿੰਨੀ ਲੋਕਾਂ ਦਾ ਪਿੰਡੀ ਪਿੰਡੀ ਚਿੱਟੇ ਚੱਲੀ ਜਾਂਦੇ, ਟੀਕੇ ਲਾ ਲਾ ਹਜੇ ਵੀ ਮੁੰਡੇ ਮਰੀ ਜਾਂਦੇ, ਚਿੱਟਾ ਨਹੀਂ ਬੰਦ। ਠੇਕੇ ਵਾਲਿਆਂ ਨੇ ਫੜਵਾਇਆ, ਠੇਕੇ ਵਾਲੇ ਵੀ ਨਾਲ ਆ, ਠੀਕ ਆ ਨਾ? ਠੇਕੇ ਵਾਲੇ ਨਾਲ ਆ ਇਹਨਾਂ ਦੇ, ਠੇਕੇ ਵਾਲੇ ਨੇ ਨਾਲ ਹੀ ਵੇਚਣ ਲਾਇਆ। ਪਹਿਲਾਂ ਕੱਲੇ ਉਹ ਦਾਰੂ ਮੀਟ, ਕੋਈ ਇਹਦਾ ਬਿਜ਼ਨਸ ਨਹੀਂ ਸੀ, ਇਹ ਡਰਾਈਵਰ ਸੀਗਾ। ਸਾਰੇ ਪਿੰਡ ਨੂੰ ਪੁੱਛ ਲਓ, ਇਹਦੀ ਉਮਰ ਹੀ ਡਰਾਈਵਰੀ ਉੱਥੇ ਲੰਘ ਗਈ। ਸਿਰਫ ਇਹਦੇ ਮੁੰਡੇ ਦੇ ਸੱਟਾਂ ਵੱਜੀਆਂ ਕਰਕੇ ਅਸੀਂ ਰੋਕਿਆ ਸੀ ਕਿ ਘਰੇ ਆਪਦਾ ਬਿਜ਼ਨਸ ਚਲਾ, ਦੁਕਾਨ ਚਲਾ, ਆਪਦਾ ਘਰ ਦਾ ਤੋਰਾ ਤੋਰ, ਤੇਰੇ ਬੱਚੇ ਦੇ ਅੱਗੇ ਮੁੰਡਿਆਂ ਨੇ ਸੱਟਾਂ ਮਾਰਤੀਆਂ। ਚੱਲ ਵਿਚਾਰਾ ਟਾਈਮ ਪਾਸ ਕਰਦਾ ਸੀ। ਇਹ ਇਕੱਲੇ ਦਾਰੂ ਤੇ ਮੀਟ ਹੀ ਵੇਚਦਾ ਸੀ। ਇਹ ਤਾਂ ਇਹਨਾਂ ਨੇ ਆਣ ਕੇ ਕਿਹਾ ਤੂੰ ਦਾਰੂ ਵੇਚ, ਠੇਕੇ ਵਾਲੇ ਆਂਦੇ ਸਾਡੀ ਦਾਰੂ ਵੇਚ, ਤੇ ਆਂਦੇ ਸੀ ਅਸੀਂ ਵਿਕਾਵਾਂਗੇ, ਸਾਨੂੰ ਮੀਟ ਆਂਡਾ ਦੇਈ ਚੱਲ। ਚੱਲ ਫਿਰ 5000 ਲੈਣ ਲੱਗੇ, ਹੁਣ 20,000 ਤੇ ਆ ਗਏ।
ਅੱਛਾ, ਤੁਹਾਡੇ ਭਰਾ ਦੀ ਮੌਤ ਜਿਹੜੀ ਆ ਉਹ ਜ਼ਮਾਨਤ ਹੋਣ ਤੋਂ ਬਾਅਦ ਘਰੇ ਆ ਕੇ ਹੋਈ ਆ ਕਿ ਉੱਥੇ ਹੀ ਹੋਈ?
ਨਾ ਜੀ ਨਾ ਜੀ, ਸਾਨੂੰ ਤਾਂ ਪੋਤਲਾ ਬਣਾ ਕੇ ਫੜਾਤਾ ਜੀ। ਸਾਨੂੰ ਇਹ ਕਹਿੰਦੇ ਆ ਡਿਊਟੀ ਦੇ ਵਿੱਚ ਉਹਨੇ ਉਹ ਕਰਿਆ ਹੋਇਆ, ਸਾਈਨ ਕੀਤੇ, ਉਹਦੇ ਮੰਮੀ ਡੈਡੀ ਦਾ ਨਾਂ ਵੀ ਬੋਲਿਆ, ਕੱਖ ਨਹੀਂ ਜੀ ਬੋਲਿਆ, ਮਰੇ ਤੋਂ ਗੂਠੇ ਲਵਾਈ ਗਏ। ਸਾਨੂੰ ਤਾਂ ਪੂਤਲਾ ਬਣਾ ਕੇ ਫੜਾਇਆ। ਜਦੋਂ ਨੂੰ ਮੇਰਾ ਭਰਾ ਗਿਆ, ਉਹਦੀ ਮਿਹਨਤ ਵੀ ਨਹੀਂ ਪੱਲੇ ਪਈ, ਇੰਨਾ ਭੱਜਿਆ ਨੱਠਿਆ, ਇੰਨਾ ਉਹਨੇ ਕਿ ਜਾਣੀ ਕਿ ਜ਼ੋਰ ਲਾਇਆ ਮਗਰ ਵੀ ਇਹਦੀ ਜ਼ਮਾਨਤ ਹੋ ਜੇ। ਜਦੋਂ ਕਹਿਣ ਆਖੇ ਆਉਂਦਾ ਆਉਂਦਾ ਚੱਕਰ ਆ ਗਿਆ ਦੂਜੇ।